ਗਣਤੰਤਰ ਦਿਵਸ ਨੂੰ ਲੈ ਕੇ Ludhiana Police ਵੱਲੋਂ Ludhiana ਵਿੱਚ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਹਨ। ਇਸ ਦੌਰਾਨ ਪੁਲਿਸ ਵੱਲੋਂ Ludhiana ਸ਼ਹਿਰ ਦੇ ਸਾਰੇ ਹੀ ਸੜਕਾਂ ਤੇ ਵੱਖ-ਵੱਖ ਥਾਵਾਂ ਤੇ ਨਾਕੇ ਲਗਾਏ ਗਏ ਹਨ। ਉੱਥੇ ਇਸ ਮੌਕੇ ਪੁਲਿਸ ਵੱਲੋਂ ਹਰ ਆਉਣ ਜਾਣ ਵਾਲੇ ਵਾਹਨ ਦੀ ਚੈਕਿੰਗ ਕੀਤੀ ਜਾ ਰਹੀ ਹੈ। ਇਸ ਦੌਰਾਨ ਵਕੀਲਾਂ ਵੱਲੋਂ ਵੀ ਇਸ ਚੈਕਿੰਗ ਦੇ ਵਿੱਚ ਪੁਲਿਸ ਦਾ ਸਾਥ ਦਿੰਦੇ ਹੋਏ ਇਸ ਚੈਕਿੰਗ ਦੇ ਵਿੱਚ ਸਮਰਥਨ ਦਿੱਤਾ ਗਿਆ। ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਗਣਤੰਤਰ ਦਿਵਸ ਮੌਕੇ Ludhiana ਵਿਖੇ ਸੂਬਾ ਪੱਧਰੀ ਸਮਾਗਮ ਹੋਣ ਜਾ ਰਿਹਾ ਹੈ, ਜਿਸ ਨੂੰ ਲੈ ਕੇ ਪੁਲਿਸ ਵੱਲੋਂ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਹਨ। ਉਹਨਾਂ ਨੇ ਕਿਹਾ ਕਿ ਸ਼ਹਿਰ ਵਿੱਚ ਵੱਖ-ਵੱਖ ਥਾਵਾਂ ਤੇ ਨਾਕੇ ਲਗਾਏ ਗਏ ਹਨ, ਖਾਸ ਕਰਕੇ ਕੰਟਰੀ ਪੁਆਇੰਟ ਤੇ। ਉਹਨਾਂ ਨੇ ਕਿਹਾ ਕਿ ਇਸ ਦੌਰਾਨ ਆਉਣ ਜਾਣ ਵਾਲੇ ਸਾਰੇ ਹੀ ਵਾਹਨਾਂ ਦੀ ਤਸੱਲੀ ਬਖਸ਼ ਚੈਕਿੰਗ ਕੀਤੀ ਜਾ ਰਹੀ ਹੈ। ਇਸ ਦੌਰਾਨ ਉਹਨਾਂ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਜੇਕਰ ਕਿਸੇ ਨੂੰ ਵੀ ਕੋਈ ਸ਼ੱਕੀ ਵਿਅਕਤੀ ਜਾਂ ਵਸਤੂ ਨਜ਼ਰ ਆਉਂਦੀ ਹੈ ਤਾਂ ਪੁਲਿਸ ਨੂੰ ਸੂਚਿਤ ਕਰਨ।
ਨਮਸਕਾਰ ਜੀ।
ਸ਼ੁਭ ਨਾਮ?
ਮੇਰਾ ਨਾਮ ਐਡਵੋਕੇਟ ਮੋਹਿਤ ਭਾਟੀਆ।
ਜੀ ਸਰ। ਸਰ, ਅੱਜ ਕਿਹੜੀ ਜਗ੍ਹਾ ਖੜੇ ਹੋ?
ਜੀ।
ਕਿਹੜੀ ਜਗ੍ਹਾ ਖੜੇ ਹੋ ਸਰ?
ਸਰ, ਮੈਂ ਇਸ ਵੇਲੇ ਜਲੰਧਰ ਬਾਈਪਾਸ ਚੌਂਕ।
ਜੀ, ਕੀ ਸਰ ਡਿਊਟੀ ਕੀ ਦੇ ਰਹੇ ਹੋ ਇਸ ਟਾਈਮ?
ਸਰ, ਅਸੀਂ ਡਿਊਟੀ ਇਹ ਦੇਖ ਰਹੇ ਹਾਂ ਕਿ ਇੱਕ ਤਾਂ ਰੈਗੂਲਰ ਚੈਕਿੰਗ ਹੈ, ਛੱਬੀ ਜਨਵਰੀ ਆ ਰਹੀ ਹੈ, ਸੇਫਟੀ ਪ੍ਰੋਸੈਸ ਹੁੰਦਾ ਹੈਗਾ ਕਿ ਸਾਰਾ ਕੁਝ ਠੀਕ ਰਵੇ, ਡਿੱਕੀਆਂ ਚੈੱਕ ਹੋ ਰਹੀਆਂ ਹੈਗੀਆਂ, ਜੇ ਸਾਨੂੰ ਕੋਈ ਸਸ ਲੱਗਦਾ ਹੈਗਾ, ਸਸਪੈਕਟਡ ਬੰਦਾ ਲੱਗਦਾ ਤੇ ਉਹਦੀ ਕਾਰ ਦੀ ਚੈੱਕਅਪ ਹੋ ਰਹੀ।
ਜੀ।
ਉਹਦੇ ਇਲਾਵਾ ਰੈਗੂਲਰਲੀ ਵੀ ਕਿ ਸੀਟ ਬੈਲਟ ਲੱਗੀ ਹੈ, ਪ੍ਰੋਪਰ ਰੂਲ ਐਂਡ ਰੈਗੂਲੇਸ਼ਨ ਹੋ ਰਿਹਾ, ਉਹਦੀ ਚੈਕਿੰਗ ਹੋ ਰਹੀ ਹੈ।
ਜੀ ਸਰ, ਲੋਕਾਂ ਨੂੰ ਕਿੱਦਾਂ ਜਾਗਰੂਕ ਕਰਨਾ ਚਾਹੋਗੇ?
ਸਰ, ਮੈਂ ਲੋਕਾਂ ਨੂੰ ਇਹ ਜਾਗਰੂਕ ਕਰਨਾ ਚਾਹੂੰਗਾ ਕਿ ਸਾਨੂੰ ਬੜਾ ਗਲਤ ਪੁਲਿਸ ਨੂੰ ਇਹ ਸਮਝਿਆ ਜਾਂਦਾ ਹੈ ਕਿ ਹਾਂ ਚਲਾਨ ਕੀਤਾ ਜਾ ਰਿਹਾ, ਕੋਈ ਸਾਡਾ ਫਾਇਦਾ ਨਹੀਂ, ਤੁਹਾਡਾ ਹੀ ਫਾਇਦਾ ਹੈ। ਲੋਕ ਸੀਟ ਬੈਲਟ ਨਹੀਂ ਲਾ ਰਹੇ ਆ, ਕੱਲ੍ਹ ਨੂੰ ਰੱਬ ਨਾ ਕਰੇ ਕੋਈ ਮੇਜਰ ਹਾਦਸਾ ਹੋ ਜਾਏ, ਇੱਕ ਸੀਟ ਬੈਲਟ ਹੀ ਹੈ ਜਿਹੜੀ ਬੰਦੇ ਦੀ ਜਾਨ ਬਚਾ ਸਕਦੀ ਹੈ। ਜੇ ਅਸੀਂ ਉਹ ਸੀਟ ਬੈਲਟ ਹੀ ਨਹੀਂ ਲਾਵਾਂਗੇ ਜਾਂ ਇੱਕ ਹੈਲਮੇਟ ਹੈ, ਉਹਨਾਂ ਪੁਲਿਸ ਵਾਲੇ ਨੂੰ ਕੋਈ ਫਾਇਦਾ ਨਹੀਂ, ਉਹਨਾਂ ਤੁਹਾਡਾ ਹੀ ਫਾਇਦਾ ਹੈ। ਹੈਲਮੇਟ ਹੈ, ਕੱਲ੍ਹ ਨੂੰ ਕੋਈ ਮੇਜਰ ਐਕਸੀਡੈਂਟ ਅਕਰੈਂਸ ਹੋਣ ਤੋਂ ਬਚਾਉਂਦਾ ਹੈ। ਤੇ ਮੇਰੀ ਸਾਰੇ ਅੱਗੇ ਬੇਨਤੀ ਹੈ, ਆਪਣੇ ਲਈ, ਆਪਣੇ ਪਰਿਵਾਰ ਲਈ, ਜਿਹੜੇ ਤੁਹਾਨੂੰ ਪਿਆਰੇ ਲਈ, ਉਹਨਾਂ ਲਈ ਵੀ ਹੈਲਮੇਟ ਪਾਓ, ਸੀਟ ਬੈਲਟ ਦਾ ਵਰਤਾਵ ਕਰੋ ਤੇ ਜਿੰਨਾ ਹੋ ਸਕੇ ਆਪਣੀ ਤੇ ਆਪਣੇ ਖਾਸ ਦੀ ਸੁਰੱਖਿਆ ਲਈ ਇਹ ਸਭ ਚੀਜ਼ਾਂ ਨੂੰ ਅਡਾਪਟ ਕਰੋ।
ਦੇਖੋ ਜੀ, ਇੱਥੇ ਇ- ਇਸ ਛੱਬੀ ਜਨਵਰੀ ਨੂੰ ਸਟੇਟ ਲੈਵਲ ਦਾ ਜਿਹੜਾ ਹੈ ਰਿਪਬਲਿਕ ਡੇ ਸੈਲੀਬ੍ਰੇਸ਼ਨਸ ਇੱਥੇ ਹੋਣ ਲ- ਹੋਣ ਜਾ ਰਿਹਾ ਹੈ ਤੇ ਸਾਡੇ ਵੱਲੋਂ ਪੁਖਤਾ ਸਿਕਿਉਰਿਟੀ ਪ੍ਰਬੰਧ ਸ਼ਹਿਰ ਦੇ ਵਿੱਚ ਕੀਤੇ ਗਏ ਹੈ, ਜਿਹਦੇ ਵਿੱਚ ਨਾਕਾਬੰਦੀ ਕੀਤੀ ਜਾ ਰਹੀ ਹੈ ਲਗਾਤਾਰ ਸ਼ਹਿਰ ਦੇ ਵੱਖ-ਵੱਖ ਥਾਵਾਂ ਚੌਕਾਂ ਦੇ ਵਿੱਚ। ਸਿਟੀ ਸੀਲਿੰਗ, ਸ਼ਹਿਰ ਦੇ ਜਿਹੜੇ ਐਕਸੈਸ ਰੂਟਸ ਹੈਗੇ ਆ ਜਿਹੜੇ ਸ਼ਹਿਰ ਨੂੰ ਆਉਂਦੇ, ਉਹਨਾਂ ਦੇ ਉੱਤੇ ਨਾਕਾਬੰਦੀ ਕੀਤੀ ਜਾ ਰਹੀ ਹੈ। ਸੀਨੀਅਰ ਅਫਸਰ ਰਾਊਂਡ ਦਾ ਕਲੌਕ ਆਪ ਪਰਸਨਲੀ ਮੋਨੀਟਰ ਕਰ ਰਹੇ ਨੇ, ਸੁਪਰਵਾਈਜ਼ ਕਰ ਰਹੇ ਨੇ ਤੇ ਸਾਡੇ ਜਿਹੜੇ ਐਸਐਚਓਜ਼ ਹੈਗੇ ਆ, ਸਾਰੇ ਆਪ ਵੀ ਇਹਨੂੰ ਅ, ਸਾਰਾ ਦੇਖ ਰਹੇ ਨੇ ਤੇ ਉਹਨਾਂ ਨੂੰ ਸਟ੍ਰਿਕਟ ਇੰਸਟਰਕਸ਼ਨਸ ਕੀਤੇ ਗਏ ਹੈ ਕਿ ਕੱਲੀ ਕੱਲੀ ਚੀਜ਼ ਤੇ ਕੋਈ ਵੀ ਜੇ ਕੋਈ ਸਸਪੀਸ਼ੀਅਸ ਆਰਟੀਕਲ, ਆਬਜੈਕਟ ਜਾਂ ਕੋਈ ਵੀ ਸਸਪੀਸ਼ੀਅਸ ਪਰਸਨ ਤੁਹਾਨੂੰ ਨਜ਼ਰ ਆਉਂਦਾ ਹੈ, ਉਹਦੇ ਤੇ ਅੱਗੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਅ, ਸਰ, ਅ, ਹੋਟਲਾਂ 'ਚ, ਰੇਲਵੇ ਸਟੇਸ਼ਨ ਤੇ ਵੀ ਕੁਝ ਖਾਸ ਪ੍ਰਬੰਧ ਕੀਤੇ ਗਏ ਨੇ?
ਬਿਲਕੁਲ ਜੀ, ਜਿੱਦਾਂ ਤੁਸੀਂ ਤੁਸੀਂ ਸਾਰੇ ਕੱਲ੍ਹ ਸੀਗੇ, ਕੱਲ੍ਹ ਵੀ ਅਸੀਂ ਰੇਲਵੇ ਸਟੇਸ਼ਨ ਦੇ ਵਿੱਚ ਵੀ ਸਾਡੇ ਬਹੁਤ ਸੀਨੀਅਰ ਅਫਸਰ ਜਿਹੜੇ ਆਏ ਸੀਗੇ, ਸਪੈਸ਼ਲ ਡੀ ਜੀ ਸਾਹਿਬ ਲਾਅ ਐਂਡ ਆਰਡਰ ਸਰ ਇੱਥੇ ਆਏ ਸੀਗੇ ਤੇ ਉਹਨਾਂ ਵੱਲੋਂ ਵੀ ਸਾਰੀ ਜਿਹੜੀ ਹੈਗੀ ਆ ਆਹ ਇਹਦਾ ਮੁਆਇਨਾ ਕੀਤਾ ਗਿਆ। ਤੇ ਜਿੱਦਾਂ ਅਸੀਂ ਰੇਲਵੇ ਸਟੇਸ਼ਨ, ਬੱਸ ਸਟੈਂਡ ਤੇ ਜਿੰਨੇ ਵੀ ਪਬਲਿਕ ਅਦਾਰੇ ਹੈਗੇ ਆ, ਉਹਨਾਂ ਦੇ ਨਾਲ ਨਾਲ ਹੋਟਲ, ਧਰਮਸ਼ਾਲਾ ਔਰ ਇੱਦਾਂ ਦੇ ਜਿੱਥੇ ਬਾਹਰਲੇ ਬੰਦੇ ਆ ਕੇ ਰੁਕਦੇ ਹੈਗੇ ਆ, ਉਹ ਸਾਰੇ ਦੇ ਅਸੀਂ ਨਾਲ ਹੀ ਚੈਕਿੰਗ ਕਰ ਰਹੇ ਹਾਂ ਜੀ।
ਸਰ, ਪੰਜਾਬ ਦੇ ਵਿੱਚ ਜਿਵੇਂ ਅਲਰਟ ਜਾਰੀ ਕੀਤਾ ਗਿਆ, ਅਲਰਟ ਨੂੰ ਲੈ ਕੇ ਵੀ ਕੁਝ ਖਾਸ ਅ, ਨਾਕਾਬੰਦੀ ਕੀਤੀ ਗਈ ਆ, ਅ, ludhiana ਸ਼ਹਿਰ ਸੀਲ ਕੀਤਾ ਜਾਵੇਗਾ ਉਸ ਦਿਨ ਛੱਬੀ ਜਨਵਰੀ ਨੂੰ ਕੁਝ?
ਨਹੀਂ, ਦੇਖੋ ਜੀ, ਇੱਦਾਂ ਹੈ, ਅਲਰਟ ਹਰ ਵਾਰੀ ਆਉਂਦੇ ਆ ਜੀ। ਇਸ ਵਾਰੀ ਵੀ ਆਪਣੇ ਕੋਲ ਜਿਸ ਵੀ ਜੋ ਵੀ ਜਿਸ ਤਰੀਕੇ ਦੀ ਇਨਫੋਰਮੇਸ਼ਨ ਆਈ ਹੈ ਤੇ ਅਸੀਂ ਉਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜਿਹੜਾ ਨੈਸੈਸਰੀ ਸਿਕਿਉਰਿਟੀ ਅਰੇਂਜਮੈਂਟਸ ਹੈ, ਉਹ ਅਸੀਂ ਕਰ ਰਹੇ ਹੈਗੇ ਆ। ਤੇ ਅਸੀਂ ਆਲਰੇਡੀ, ਜਿੱਦਾਂ ਮੈਂ ਤੁਹਾਨੂੰ ਦੱਸਿਆ, ਸ਼ਹਿਰ ਦੇ ਵੱਖ-ਵੱਖ ਥਾਵਾਂ ਚੌਕਾਂ ਦੇ ਵਿੱਚ ਨਾਕਾਬੰਦੀ ਕੀਤੀ ਹੈ। ਸ਼ਹਿਰ ਦੇ ਜਿਹੜੇ ਅਪਰੋਚ ਰੋਡਸ ਹੈਗੇ, ਉਹਨਾਂ ਨੂੰ ਵੀ ਅਸੀਂ ਪ੍ਰੋਪਰ ਨਾਕਾਬੰਦੀ ਕੀਤੀ ਹੋਈ ਹੈ।